ਗੁਰੂ ਰੂਪ ਪਿਆਰੀ ਸਾਧ ਸੰਗਤ, ਬੁਲਾਈਏ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਧ ਸੰਗਤ, ਤੁਹਾਨੂੰ ਪ੍ਰੇਮ ਸਤਿਕਾਰ ਸਤਿਕਾਰ ਵਾਲੀ ਕਹਾਣੀ ਸੁਣਾਉਂਦੇ ਆ, ਇਤਿਹਾਸ ਸੁਣਾਉਂਦੇ ਆ, ਹਿਸਟਰੀ ਸੁਣਾਉਂਦੇ ਆ। ਇੱਕ ਤਾਂ ਪਹਿਲਾਂ ਸਾਧ ਸੰਗਤ, ਆਪਾਂ ਅੱਜ ਜਿਹੜੇ ਬੱਚਿਆਂ ਦੇ ਜਨਮ ਹੁੰਦੇ ਆ, ਉਹਨਾਂ ਦੇ ਨਾਮ ਰੱਖਦੇ ਆ। ਜਿਹੜੇ ਆਪਣੇ ਪਹਿਲੇ ਬਜ਼ੁਰਗ ਸੀ ਨਾ, ਪਹਿਲੇ ਬਜ਼ੁਰਗ, ਉਹਨਾਂ ਨੇ ਕਹਿਣਾ ਵੀ ਜਦੋਂ ਬੱਚੇ ਦਾ ਨਾਂ ਰੱਖਣਾ ਤੇ ਦਾਈ ਨੇ ਕਹਿਣਾ ਵੀ ਜਾਓ, ਜਾ ਕੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠੀ ਕੋਲੇ ਜਾਓ, ਉਹ ਤੋਂ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ ਸ਼ਲੋਕ ਤੇ ਸ਼ਬਦ ਲਵੋ ਤੇ ਉਹ ਸ਼ਬਦ ਦੇ ਉੱਤੇ ਜਿਹੜਾ ਪਹਿਲਾ ਅੱਖਰ ਆਵੇਗਾ, ਉਹਦਾ ਆਪਾਂ ਨਾਮ ਰੱਖਾਂਗੇ। ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਨਾ, ਹੁਕਮਨਾਮਾ ਲੈਣਾ ਤੇ ਵਿੱਚੋਂ ਸ਼ਬਦ ਲੈਣਾ, ਪਹਿਲਾ ਅੱਖਰ ਆਉਣਾ ਸੱਸਾ, ਵਾਵਾ, ਜੋ ਵੀ ਆਉਣਾ, ਸੁਖਦੇਵ ਸਿੰਘ, ਗੁਰਦਿਆਲ ਸਿੰਘ, ਬਿਸ਼ਨ ਸਿੰਘ, ਅਮਰ ਸਿੰਘ, ਇਸ ਤਰ੍ਹਾਂ ਦੇ ਨਾਂ ਰੱਖਣੇ। ਗੁਰਦੇਵ ਸਿੰਘ, ਪਿਆਰਾ ਸਿੰਘ, ਬਿੱਕਰ ਸਿੰਘ, ਸੰਤੋਖ ਸਿੰਘ, ਮੱਘਰ ਸਿੰਘ, ਫੱਗਣ ਸਿੰਘ, ਇਹੋ ਜਿਹੇ ਨਾਂ ਹੁੰਦੇ ਸੀ। ਅੱਧਾ ਤਾਂ ਨਾਂ ਤੋਂ ਬੰਦਾ ਡਰ ਜਾਂਦਾ ਸਾਧ ਸੰਗਤ, ਸਿੱਖਾਂ ਦੇ ਨਾਮ ਤੋਂ ਨਾ ਜਦੋਂ ਅੱਧਾ ਤਾਂ ਨਾਂ ਤੋਂ ਹੀ ਡਰ ਜਾਂਦਾ ਬੰਦਾ। ਤੇ ਅੱਜ ਕੀ ਨਾਂ ਰੱਖਦੇ ਆ ਲੋਕ? ਸਾਡਾ ਰੀਟਾ, ਸਾਡਾ ਪਿੰਟੂ, ਸਾਡਾ ਪਿੰਕੀ, ਸਾਡਾ ਰਮਨ ਹੈਂ। ਤੇ ਉਦੋਂ ਨਾਂ ਸਾਧ ਸੰਗਤ ਕਿੰਨੇ ਵਧੀਆ ਨਾਂ ਹੁੰਦੇ ਸੀ। ਅੱਜ ਕੱਲ੍ਹ ਤਾਂ ਅੱਧੇ ਨਾਵਾਂ ਤੋਂ ਹੀ ਰਹਿ ਗਿਆ। ਫੇਰ ਘਰੇ ਆਪਣਾ ਇੱਕ ਦੂਜੇ ਦਾ ਸਤਿਕਾਰ ਹੈ ਨਹੀਂ। ਅੱਜ ਤੁਹਾਨੂੰ ਮੈਂ ਇੱਕ ਸੁਣਾਉਣਾ ਸਾਧ ਸੰਗਤ, ਇੱਕ ਮੈਂ ਹਿਸਟਰੀ ਪੜ੍ਹੀ ਆ ਵੀ ਉਹਦੇ ਵਿੱਚ ਇਹ ਦੱਸਿਆ ਵੀ ਜੇ ਆਪਾਂ ਪਿਆਰ ਕਰਾਂਗੇ ਨਾ ਆਪਣੇ ਇਹਨਾਂ ਰਿਸ਼ਤਿਆਂ ਦਾ, ਨੌ ਸੱਸ ਦਾ, ਨੌ ਸੱਸ ਦਾ, ਸੱਸ ਸਹੁਰੇ ਦਾ, ਪੋਤੇ ਦਾ, ਦਾਦੇ ਦਾ, ਨਾਨੇ ਦਾ, ਨਾਨੀ ਦਾ, ਇਹਨਾਂ ਦਾ ਸਾਰਿਆਂ ਦਾ ਸਤਿਕਾਰ ਜੇ ਕਰਾਂਗੇ ਨਾ ਆਪਾਂ, ਤੇ ਆਪਣਾ ਦੂਣਾ ਸਤਿਕਾਰ ਵੱਜਦਾ ਤੇ ਕਿਤੇ ਤਲਾਕ ਨਹੀਂ ਹੋਣਗੇ। ਤਲਾਕ ਨਹੀਂ ਹੋਣਗੇ ਜਦੋਂ ਇਹਨਾਂ ਦਾ ਆਪਾਂ ਕਰਾਂਗੇ, ਪਿਆਰ ਕਰਾਂਗੇ। ਸੱਸ ਸਹੁਰੇ ਨੂੰ ਰੋਟੀ ਪ੍ਰਸ਼ਾਦਾ ਪਹਿਲਾਂ, ਤੇ ਸੱਸ ਸਹੁਰੇ ਨੇ ਵੀ ਪੂਰੇ ਸਤਿਕਾਰ ਦੇ ਨਾਲ ਆਪਦੇ ਪਰਿਵਾਰ ਨੂੰ ਬੁਲਾਉਣਾ, ਆਪਦੀ ਨੂੰਹ ਨੂੰ ਬੁਲਾਉਣਾ, ਆਪਦੀਆਂ ਧੀਆਂ ਨੂੰ ਬੁਲਾਉਣਾ, ਹੋਰ ਆਪਦੇ ਰਿਸ਼ਤੇਦਾਰਾਂ ਨੂੰ ਬੁਲਾਉਣਾ। ਇਸ ਤਰ੍ਹਾਂ ਉਹਨਾਂ ਦਾ ਵੀ ਫਰਜ਼ ਹੈ ਤੇ ਆਪਣਾ ਵੀ ਫਰਜ਼ ਆ ਪ੍ਰੇਮ ਪਿਆਰ ਦੇ ਨਾਲ ਆਪਦੇ ਪਰਿਵਾਰ ਦੇ ਵਿੱਚ ਰਹਿਣਾ, ਸਾਰਿਆਂ ਨੂੰ ਸਤਿਕਾਰ ਨਾਲ ਦੇਖਣਾ। ਤੇ ਕਦੇ ਉਹ ਪਰਿਵਾਰ ਅੱਡ ਨਹੀਂ ਹੁੰਦੇ, ਕਦੇ ਉਹ ਪਰਿਵਾਰਾਂ ਦੇ ਵਿੱਚ ਇਹ ਗੁੱਸੇ ਨਹੀਂ ਵੱਧਦੇ, ਪ੍ਰੇਮ ਹੀ ਰਹੂਗਾ, ਸਤਿਕਾਰ ਰਹੂਗਾ। ਇਸ ਤਰ੍ਹਾਂ ਸਾਧ ਸੰਗਤ, ਜਿਹੜੇ ਆਪਾਂ ਜਿਵੇਂ ਹੁਣ ਪਾਠੀ ਆ, ਦੇਖੋ ਆਪਣੇ ਗੁਰਦੁਆਰੇ ਦੀ ਗ੍ਰੰਥੀ ਆ, ਹੁਣ ਬਾਬਾ ਬੁੱਢਾ ਜੀ ਦੀ ਥਾਂ 'ਤੇ ਆ ਉਹ।
ਵਜ਼ੀਰ ਆ ਗੁਰੂ ਗ੍ਰੰਥ ਸਾਹਿਬ ਦਾ। ਅਤੇ ਆਪਾਂ ਬੁਲਾਉਂਦੇ ਕਿਵੇਂ ਆ? ਉਹ ਫਲਾਨਿਆ, ਉਹ ਬਾਬਾ, ਉਹ ਬਾਬਾ ਗੱਲ ਸੁਣੀ ਇੱਧਰ ਆ ਕੇ, ਉਹ ਬਾਬਾ ਇੱਧਰ ਆ ਜਾ, ਅਰਦਾਸ ਵਾਲੇ ਆਏ ਆ। ਨਾ ਯਾਰ, ਕਦੇ ਐ ਨਾ ਬੋਲਿਆ ਕਰੋ। ਜੇ ਉਹਦਾ ਨਾਂ ਗੁਰਤੇਜ ਸਿੰਘ, ਬਾਬਾ ਗੁਰਤੇਜ ਸਿੰਘ, ਆਓ ਭਾਈ ਇੱਧਰ ਸੰਗਤ ਆਈ ਆ ਅਤੇ ਅਰਦਾਸ ਕਰਨੀ ਆ, ਜਾਓ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਚਰਨਾਂ 'ਚ ਅਰਦਾਸ ਕਰੋ। ਜਦੋਂ ਆਪਾਂ ਉਹਨੂੰ ਇੰਨੇ ਪ੍ਰੇਮ ਨਾਲ ਬੁਲਾਵਾਂਗੇ, ਉਹ ਗੁਰ ਗੁਰਤੇਜ ਸਿੰਘ ਵੀਰ ਆ ਜਾ, ਆਪਾਂ ਅਰਦਾਸ ਕਰਨੀ ਹੈ, ਆਈਏ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ, ਮੈਂ ਦੇਗ ਲੈ ਕੇ ਆਇਆ। ਉਹ ਤੁਹਾਡੀ ਅਰਦਾਸ ਵੀ ਪ੍ਰੇਮ ਨਾਲ ਕਰੂਗਾ। ਕਿਉਂਕਿ ਸਾਧ ਸੰਗਤ ਆਪਾਂ ਕੀ ਯਾਰ ਇਹੋ ਜਿਹਾ ਮਾਣ ਕਰ ਜਾਂਦੇ, ਮੈਂ ਇੱਥੋਂ ਦਾ ਪ੍ਰਧਾਨ ਆ, ਮੈਂ ਸੈਕਟਰੀ ਹਾਂ, ਮੈਂ ਮੈਂਬਰ ਆ, ਮੈਂ ਫਲਾਣਾ, ਇਹ ਤਾਂ ਆਪਣੇ ਆਖੇ ਲੱਗੂਗਾ। ਪਹਿਲਾਂ ਨੂੰ ਪੈਸੇ ਦਿੰਦੇ ਆ ਗ੍ਰੰਥੀ ਨੂੰ, ਉਹ ਫਲਾਨਿਆ, ਉਹ ਫਲਾਨਿਆ ਆਈਂ ਇੱਧਰ, ਉਹ ਬਾਬਾ ਆਈਂ ਕਰ ਅਰਦਾਸ ਕਰੀਂ, ਉਹ ਕਰ ਤਾਂ ਦੇਊਗਾ। ਸਾਧ ਸੰਗਤ ਤੁਹਾਡੀ ਅਰਦਾਸ ਨਹੀਂ ਲੱਗਣੀ ਉਹ, ਕਿਉਂਕਿ ਤੁਸੀਂ ਸਤਿਕਾਰ ਨਹੀਂ ਕਰਿਆ। ਜਿਹੜਾ ਗ੍ਰੰਥੀ ਦਾ ਸਤਿਕਾਰ ਸਭ ਤੋਂ ਵੱਡਾ, ਮਹਾਰਾਜ ਕਹਿੰਦੇ ਸਾਡਾ ਵਜ਼ੀਰ ਹੈ। ਬਾਬਾ ਬੁੱਢਾ ਜੀ ਦੀ ਪਦਵੀ ਪਦਵੀ 'ਤੇ ਬੈਠਾ ਉਹ। ਜਿਹੜਾ ਚੰਗਾ ਗ੍ਰੰਥੀ ਆ, ਉਹ ਤੁਹਾਨੂੰ ਹੁਕਮਨਾਮੇ ਦੀ ਕਥਾ ਸੁਣਾਊਗਾ। ਪਿਆਰ ਕਰੋ, ਸਤਿਕਾਰ ਕਰੋ, ਆਈ ਸੰਗਤ ਦਾ ਵੀ ਸਤਿਕਾਰ ਕਰੋ, ਸਭ ਨੂੰ ਇੱਕ ਅਨੁਸਾਰ ਬੋਲੋ, ਇੱਕ ਅਨੁਸਾਰ ਸਭ ਦੇ ਨਾਲ ਵਿਚਰੋ। ਜੇ ਕੋਈ ਚੀਜ਼ ਬਣਾਈ ਆ ਉਹਨੂੰ ਉਸੇ ਤਰ੍ਹਾਂ, ਜੇ ਗਰੀਬ ਆਉਂਦਾ ਉਹਨੂੰ ਗਰੀਬ ਦੇ ਨਾਲ ਵੀ ਉਸੇ ਤਰ੍ਹਾਂ ਹੀ ਵਿਚਰੋ ਜਿਵੇਂ ਆਪਾਂ ਤਕੜੇ ਨਾਲ ਵਿਚਰਦੇ ਹਾਂ। ਕਈ ਵਾਰ ਆਪਾਂ ਤਕੜਿਆਂ ਨੂੰ ਮੰਜਿਆਂ 'ਤੇ ਬਹਾ ਬਹਾ ਕੇ ਚਾਹ ਪਿਆਉਂਦੇ ਹਾਂ ਅਤੇ ਕਈ ਆ ਕੇ ਅਤੇ ਆਪਾਂ ਥੱਲੇ ਭੁੰਜੇ ਪੀਂਦੇ ਆ ਉਹ ਬਹਿ ਕੇ। ਜਿਹੜਾ ਸਿਆਣਾ ਬੰਦਾ ਕਦੇ ਮੰਜਿਆਂ 'ਤੇ ਬੈਠ ਕੇ ਚਾਹ ਨਹੀਂ ਪੀਊਗਾ, ਪੰਗਤ ਦੇ ਵਿੱਚ ਬਹਿ ਕੇ ਹੀ ਪੀਊਗਾ। ਪ੍ਰਸ਼ਾਦਾ ਛਕੂ, ਪੰਗਤ ਦੇ ਵਿੱਚ ਹੀ ਬਹਿ ਕੇ ਛਕੂ। ਪੰਗਤ ਮਹਾਰਾਜ ਨੇ ਬਣਾਈ ਇਸੇ ਕਰਕੇ ਹੀ ਆ, ਕਿਉਂਕਿ ਮਾਣ ਟੁੱਟ ਜਾਂਦਾ ਉੱਥੇ, ਆਪ ਤੋਂ ਤਕੜੇ ਤਕੜੇ, ਆਪ ਤੋਂ ਵੱਡੇ ਉੱਥੇ ਬੈਠੇ ਹੁੰਦੇ ਆ ਵਿੱਚ। ਹੁਣ ਸਾਧ ਸੰਗਤ ਲਾ ਲਓ ਸਾਹਿਬ ਵੀ ਇੱਕ ਬੰਦਾ, ਇੱਕ ਬੰਦੇ ਇੱਕ ਅਫਸਰ ਆ ਵੱਡਾ ਕੋਈ, ਅਤੇ ਇੱਕ ਉਹਦੇ ਥੱਲੇ ਕੰਮ ਕਰਦਾ, ਚਲੋ ਲਾ ਲਓ ਡੀ ਐਸ ਪੀ ਹੈ, ਐਸ ਐਸ ਪੀ ਹੈ, ਡੀ ਸੀ ਹੈ, ਉਹਦੇ ਨਾਲ ਜਿਹੜੇ ਥੱਲੇ ਉਹਦੇ ਗਨਮੈਨ ਸਿਪਾਹੀ ਹੈ, ਜਦੋਂ ਉਹ ਬੈਠੇ ਨਾਲ ਰੋਟੀ ਖਾਈ ਜਾਂਦੇ ਅਤੇ ਪੰਗਤ 'ਚ ਉਹ ਵੀ ਬੈਠਾ ਡੀ ਸੀ ਵੀ ਬੈਠਾ ਅਤੇ ਨਾਲ ਜਿਹੜੇ ਉਹਦੇ ਥੱਲੇ ਕੰਮ ਕਰਦੇ ਉਹ ਵੀ ਨਾਲ ਬਰਾਬਰ ਬੈਠੇ ਆ, ਮੂਹਰਲੇ ਪਾਸੇ ਰੋਟੀ ਖਾਂਦੇ ਆ। ਅਤੇ ਉਹ ਪਤਾ ਕੀ ਸੋਚਦੇ ਆ? ਉਹ ਕਹਿੰਦੇ ਇਹ ਗੁਰੂ ਨਾਨਕ ਦਾ ਦਰ ਹੈ, ਜਿੱਥੇ ਦੇਖ ਲੈ ਵਡਿਆਈਆਂ ਮਿਲਦੀਆਂ, ਸਭ ਨੂੰ ਇੱਕੋ ਜਿਹਾ ਸਮਝੀਦਾ, ਕੋਈ ਅਫਸਰ ਨਹੀਂ, ਕੋਈ ਕੁਛ ਨਹੀਂ, ਇੱਥੇ ਸੰਗਤ ਹੈ। ਵੀ ਕਿੱਡਾ ਵੱਡਾ ਅਫਸਰ ਆ ਜਿਹੜਾ ਕਿ ਕੁਰਸੀ 'ਤੇ ਬਹਿ ਕੇ, ਵੱਡੀ ਕੁਰਸੀ 'ਤੇ ਬਹਿ ਕੇ, ਅਤੇ ਅਸੀਂ ਪਾਸੇ ਖੜ੍ਹੇ ਹੁੰਦੇ ਹਾਂ, ਉੱਥੇ ਗੱਲ ਕਰਦੇ, ਅਤੇ ਅੱਜ ਇਹਨਾਂ ਦੇ ਬਰਾਬਰ ਬੈਠੇ ਹਾਂ ਅਸੀਂ। ਇਹ ਆ ਗੁਰੂ ਨਾਨਕ ਦਾ ਦਰ। ਗੁਰੂ ਨਾਨਕ ਦੇ ਦਰ ਦਾ ਜਿੰਨਾ ਸਤਿਕਾਰ ਕਰਾਂਗੇ, ਗੁਰੂ ਗ੍ਰੰਥ ਸਾਹਿਬ ਦਾ ਸਾਧ ਸੰਗਤ ਬਾਣੀ ਦਾ ਸਤਿਕਾਰ ਕਰਾਂਗੇ, ਉਨੇ ਹੀ ਤੇਰੇ ਕਾਰਜ ਸੁੱਧ ਹੋਣਗੇ।
ਕਦੇ ਦੇਖ ਲਿਓ, ਸ਼ੁੱਧ ਬਾਣੀ ਪੜ੍ਹੋ, ਸੋ ਗੁਰਦੁਆਰੇ ਜਾਓ, ਨਮਸਕਾਰ ਕਰੋ, ਨਹਾ ਕੇ ਜਾਓ, ਇਸ਼ਨਾਨ ਕਰਕੇ ਜਾਓ, ਮਨ ਦੇ ਵਿੱਚੋਂ ਵਲ ਕੱਢ ਕੇ ਜਾਓ ਅਤੇ ਫਿਰ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰੋ ਅਤੇ ਫਿਰ ਤੁਹਾਡੇ ਕਾਰਜ ਨਾ ਸ਼ੁੱਧ ਹੋਣਗੇ। ਕੋਈ ਤੁਹਾਡੇ ਕਾਰਜਾਂ ਨੂੰ ਵਿਗਾੜ ਨਹੀਂ ਸਕਦਾ। ਇਸ ਤਰ੍ਹਾਂ ਕਰਕੇ। ਅਤੇ ਹੁਣ ਇੱਕ ਉਹ ਉਹ ਹਿਸਟਰੀ ਦੇ ਵਿੱਚ ਉਹਨੇ ਇੱਕ ਗੱਲ ਹੋਰ ਸੁਣਾਈ। ਕਹਿੰਦਾ ਵੀ ਅਸੀਂ ਗੁਰਦੁਆਰੇ 'ਚ ਬੈਠੇ ਅਤੇ ਦੋ ਜਣੇ ਆਏ ਮੀਆਂ ਬੀਬੀ, ਆ ਕੇ ਕਹਿੰਦੇ ਸੰਤਾਂ ਨੂੰ, ਹਾਂ ਮਹਾਰਾਜ ਵੀ ਅਸੀਂ ਨਾ ਪੰਜਾਂ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ। ਉਹ ਕਹਿੰਦੇ ਕੋਈ ਨਹੀਂ ਭਾਈ, ਦੋ ਕੁ ਵਜੇ ਆਇਓ ਅਤੇ ਲੈ ਜਿਓ। ਹੁਣ ਦੋ ਵਜੇ ਦਾ ਟਾਈਮ ਦੇ ਤਾ ਅਤੇ ਉੱਧਰੋਂ ਦੋਏ ਜਾਣੇ ਦੋਏ ਜੀ ਗੱਡੀਆਂ ਲੈ ਕੇ ਆ ਗਏ ਦੋ, ਵੀ ਹੁਣ ਪੰਜ ਵਿਹਲਿਆਂ ਤੋਂ ਬੈਠਿਆ ਨਹੀਂ ਜਾਣਾ, ਇੱਕ ਗੱਡੀ ਦੋ ਗੱਡੀਆਂ ਲਿਆਏ, ਇੱਕ 'ਚ ਘਰ ਵਾਲਾ ਅਤੇ ਇੱਕ ਘਰ ਵਾਲੀ। ਅਤੇ ਉਹਨਾਂ ਨੇ ਨਾ ਲਿਆ ਕੇ ਗੱਡੀਆਂ 'ਤੇ ਆ ਕੇ ਗੁਰਦੁਆਰੇ 'ਤੇ ਪੰਜ ਸਿੰਘਾਂ ਨੂੰ ਲੈ ਗਏ। ਪੰਜ ਛੇ ਹੋ ਗਏ ਸਿੰਘ, ਹੋਰ ਹੋ ਗਏ, ਵੱਧ ਗਏ। ਉਹ ਜਦੋਂ ਨਾ ਘਰੇ ਗਏ ਅਤੇ ਘਰ ਵਾਲੀ ਬੋਲੀ ਉਹਨੂੰ, ਘਰ ਵਾਲੇ ਨੂੰ ਆਪਦੇ ਨੂੰ, ਜਦੋਂ ਲਿਆ ਲਿਆ ਮੈਂ ਬਾਹਰ ਖੋਲ੍ਹਾਂ, ਲਿਆ ਮੈਂ ਬਾਹਰ ਖੋਲ੍ਹਾਂ, ਫੜਾਈ ਚਾਬੀ ਪਿੰਟੂ, ਇੱਥੋਂ ਚਾਬੀ ਫੜਾਈ ਪਿੰਟੂ, ਰਮਨ ਚਾਬੀ ਫੜਾਈ ਰਮਨ। ਉਹਨੇ ਪਾਲੀ ਨਾ ਥਿਆਈ, ਫਿਰ ਉਹਨੇ ਆਪਦੇ ਪਰਸ 'ਚ ਪਾਲੀ, ਨਾ ਥਿਆਈ। ਉਹ ਟੁੱਟ ਉਹਦੇ ਗਲ, ਰਮਨ ਤੈਨੂੰ ਮੈਂ ਚਾਬੀ ਫੜਾਈ ਸੀ, ਦੇਖ ਲਾ ਆਪਦੇ ਘਰ ਵਾਲੇ ਨੂੰ ਕਹੇ, ਮੈਂ ਤੈਨੂੰ ਚਾਬੀ ਫੜਾਈ ਸੀ। ਉਹ ਸਿੰਘ ਦੇਖੀ ਜਾਂਦੇ ਆ। ਉਹ ਕਹਿੰਦਾ ਤੂੰ ਮੈਨੂੰ ਨਹੀਂ ਫੜਾਈ, ਤੇਰੇ ਕੋਲ ਹੀ ਸੀ, ਗੌਰ ਨਾਲ ਦੇਖ। ਉਹ ਦੇਖ ਲੈ, ਅੱਜ ਹੀ ਮੈਂ ਤੈਨੂੰ ਚਾਬੀ ਫੜਾਈ ਰਮਨ, ਅਤੇ ਤੂੰ ਦੇਖ ਲੈ ਚਾਬੀ ਨਹੀਂ ਸੰਭਾਲ ਸਕਿਆ। ਉਹ ਟੁੱਟ ਟੁੱਟ ਆਪਦੇ ਘਰ ਵਾਲੇ ਨੂੰ ਪਾਵੇ। ਫਿਰ ਟੁੱਟ ਟੁੱਟ ਕੁਦਰਤ ਮਹਾਰਾਜ ਜੀ ਨੂੰ ਕਿਤੇ ਗੱਡੀ ਦੇ ਵਿੱਚ ਹੀ ਮੂਹਰੇ ਪੈਰਾਂ ਦੇ ਵਿੱਚ ਉਹ ਚਾਬੀ ਡਿੱਗੀ ਸੀ, ਇੱਥੇ ਆ ਗਈ। ਉਹ ਸਿੰਘ ਕਹਿਣ ਲੱਗੇ ਵੀ ਜੇ ਚਾਬੀ ਨਾ ਤੇ ਜਾਂ ਰਮਨ ਦੀ ਤਾਂ ਕਾਸਤ ਆ ਗਈ ਸੀ, ਪਤਾ ਨਹੀਂ ਇਹਦੇ ਨਾਲ ਕੀ ਹਾਲ ਕਰਦੀ ਹੈਂ। ਅਤੇ ਉਹ ਘਰੇ ਬੈਠੇ ਰੋਟੀ ਪਾਣੀ ਖਾਧੀ। ਉਹ ਕਹਿੰਦੇ ਬਹਿ ਜਾਓ ਭਾਈ, ਦੋਨੇ ਜਣੇ ਬਹਿ ਗਏ। ਕਹਿੰਦੇ ਭਾਈ ਜਦੋਂ ਤੁਸੀਂ ਸਾਨੂੰ ਲੈ ਕੇ ਆਏ ਅਤੇ ਉਹ ਸ਼ਲੋਕ ਬੋਲ। ਉਹ ਕਹਿੰਦੀ ਮਹਾਰਾਜ ਕੀ? ਕਹਿੰਦੇ ਕੀ ਬੋਲਦੀ ਸੀ ਆਪਦੇ ਘਰ ਵਾਲੇ ਨੂੰ? ਉਹ ਕਹਿੰਦਾ ਭਲਕੇ ਮਾਣਸੇ, ਅੱਜ ਤੋਂ ਪਹਿਲਾਂ ਬਜ਼ੁਰਗਾਂ ਦੀਆਂ ਤੈਨੂੰ ਗੱਲਾਂ ਸੁਣਾਉਂਦੇ ਹਾਂ, ਜਿੰਨਾ ਤੂੰ ਕਿੰਨਾ ਕੁ ਘਰ ਵਾਲੇ ਦਾ ਸਤਿਕਾਰ ਕਰਿਆ, ਤੂੰ ਸਾਡੇ ਸਾਹਮਣੇ ਖੜ੍ਹੀ ਨਹੀਂ ਬੋਲਣੋਂ ਹਟੀ, ਰਮਨ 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 ਕਰੀ ਗਈ ਹੈ। ਜੇ ਰਮਨ ਤੋਂ ਚਾਬੀ ਨਾ ਤੈਨੂੰ ਥਿਆਉਂਦੀ, ਪਤਾ ਨਹੀਂ ਤੂੰ ਰਮਨ ਦਾ ਕੀ ਹਾਲ ਕਰ ਦਿੰਦੀ। ਸੁਣ ਲਾ ਗੱਲ, ਪੁਰਾਣੀਆਂ ਬੁੜੀਆਂ ਨਾਂ ਨਹੀਂ ਸੀ ਲੈਂਦੀਆਂ ਹੁੰਦੀਆਂ ਆਪਦੇ ਘਰ ਵਾਲੇ ਦਾ। ਜਿਹੜਾ ਵੱਡਾ ਮੁੰਡਾ ਹੁੰਦਾ ਉਹ ਕਹਿੰਦੇ ਹੁੰਦੇ ਫਲਾਨੇ ਦੇ ਬਾਪੂ ਆ, ਮੇਰੀ ਗੱਲ ਸੁਣਿਓ ਜੀ। ਅਤੇ ਕਦੇ ਨਾਂ ਨਹੀਂ ਸੀ ਵੀ ਤੂੰ ਨਾਂ ਨਾਂ ਲੈ ਲੈ ਕੇ ਦਸ ਵਾਰਾਂ ਤਾਂ ਤੂੰ ਨਾਂ ਲਿਆ ਹੋਊ ਅਤੇ ਕਿੰਨੇ ਕ੍ਰੋਧ ਨਾਲ ਬੋਲਦੀ ਸੀ। ਇੰਨਾ ਸਤਿਕਾਰ ਆ ਤੇਰੇ ਆਪਦੇ ਘਰ ਵਾਲੇ ਦਾ ਤੇਰਾ।
ਅਤੇ ਬੱਚੇ ਤੇਰੇ ਕੀ ਸੋਚਣਗੇ? ਜਦੋਂ ਬੱਚੇ ਦੇਖਣਗੇ ਨਾ ਤੇਰੇ ਸਤਿਕਾਰ ਨੂੰ, ਅਤੇ ਉਨਾ ਹੀ ਸਤਿਕਾਰ ਤੁਹਾਡਾ ਬੱਚੇ ਕਰਨਗੇ ਫਿਰ, ਜਿੰਨਾ ਤੂੰ ਆਪਦੇ ਘਰ ਵਾਲੇ ਦਾ ਕਰਦੀ ਹੈ। ਉਹ ਭਲਿਓ ਮਾਣਸੋ, ਉਹ ਸੰਤ ਕਹਿੰਦੇ, ਉਹ ਭਲਿਓ ਮਾਣਸੋ, ਜਿਹੜਾ ਮੀਆਂ ਬੀਬੀ ਦਾ ਰਿਸ਼ਤਾ ਬਹੁਤ ਵੱਡਾ, ਬਹੁਤ ਵੱਡਾ। ਇਹ ਭੈਣਾਂ ਦਾ ਰੋਲ ਵੀ ਨਿਭਾਉਂਦੀ ਆ, ਇਹ ਮਾਂ ਦਾ ਰੋਲ ਵੀ ਨਿਭਾਉਂਦੀ ਆ ਅਤੇ ਘਰ ਵਾਲੀ ਦਾ ਰੋਲ ਵੀ ਨਿਭਾਉਂਦੀ ਹੈ। ਸੁਣ ਲਓ ਕਿਉਂ ਤੇਰੇ ਸਾਰੇ ਅੱਗੇ ਤੱਗੇ ਹੋ ਕੇ ਅੱਗੇ ਸਾਂਭਦੀ ਆ ਇਹ। ਹੈਂ, ਘਰ ਵਾਲੀ ਦੇ ਘਰ ਦੇ ਰੋਟੀ ਪਾਣੀ ਤੈਨੂੰ ਦਿੰਦੀ ਆ। ਹੈਂ, ਜਿਹੜੀ ਤੇਰੀ ਇਹ ਮਾਂ ਬਣ ਕੇ ਵਧੀਆ ਤੇਰੇ ਤੈਨੂੰ ਸੰਭਾਲਦੀ ਹੈ, ਜਿਵੇਂ ਤੇਰੀ ਮਾਂ ਸੰਭਾਲਦੀ ਨਾ ਛੋਟੇ ਹੁੰਦੇ ਨੂੰ, ਉਵੇਂ ਤੇਰੇ ਲੀੜੇ ਤੰਗੇ ਧੋਂਦੀ ਆ। ਜੇ ਕਿਤੇ ਤੂੰ ਤੇਰੇ 'ਤੇ ਕੋਈ ਦੁੱਖ ਤਕਲੀਫ ਆ ਜੇ, ਤੈਨੂੰ ਚੱਕਦੀ ਆ, ਸਾਂਭਦੀ ਆ, ਕਰਦੀ ਆ, ਅਤੇ ਤੂੰ ਇਹਦਾ ਕਰੇਗਾ। ਐਡਾ ਵੱਡਾ ਰਿਸ਼ਤਾ ਮੀਆਂ ਬੀਬੀ ਦਾ, ਅਤੇ ਤੂੰ ਕਿਵੇਂ ਬੋਲ ਰਹੀ ਹੈ? ਅਤੇ ਸੋ ਮੈਂ ਤਾਂ ਕਹਿੰਦਾ ਨਹੀਂ ਤੁਹਾਡਾ ਰਿਸ਼ਤਾ ਸਿਰੇ 'ਤੇ ਨਿਭ ਜਾਏਗਾ, ਕਿਸੇ ਦਿਨ ਤੁਹਾਡਾ ਰੌਲਾ ਪਈ ਜਾਵੇਗਾ। ਇਹ ਰੌਲੇ ਐਸ ਕਰਕੇ ਪੈਂਦੇ ਆ ਸਾਧ ਸੰਗਤ। ਕਦੇ ਕਦੇ ਬੰਦਾ ਬੋਲਦਾ ਬੋਲਦਾ ਹੱਦਾਂ ਪਾਰ ਕਰ ਜਾਂਦਾ। ਜਦੋਂ ਹੱਦ ਪਾਰ ਹੋ ਗਈ, ਇੱਕ ਵੀ ਸ਼ਲੋਕ ਵੱਧ ਘੱਟ ਕਿਹਾ ਗਿਆ ਅਤੇ ਮਨ 'ਚ ਖਟਿਆਈ ਆ ਗਈ, ਅਤੇ ਘਰੇ ਰੌਲੇ ਪੈ ਜਾਣੇ ਆ। ਰੌਲਾ ਪੈ ਕੇ ਅਤੇ ਘਰੇ ਬਸ ਉਹ ਤਲਾਕ ਤਾਈਂ ਗੱਲ ਪਹੁੰਚ ਜਾਣੀ ਆ। ਇਸ ਤਰ੍ਹਾਂ ਦੇ ਰਿਸ਼ਤੇ ਆ ਸਾਧ ਸੰਗਤ, ਇਹਨਾਂ ਦਾ ਰਿਸ਼ਤਿਆਂ ਦਾ ਪਿਆਰ ਕਰੋ, ਆਪਦੀਆਂ ਨੂੰਹਾਂ ਦਾ, ਆਪਦੀਆਂ ਧੀਆਂ ਦਾ, ਆਪਦੇ ਸੱਸ ਸਹੁਰਿਆਂ ਦਾ, ਆਪਦੇ ਕੁੜਮਾਂ ਜੁੜਮਾਂ ਦਾ, ਕਿਉਂਕਿ ਰਿਸ਼ਤੇਦਾਰੀਆਂ। ਜਿੰਨਾ ਸਤਿਕਾਰ ਇੱਕ ਦੂਜੇ ਦਾ ਕਰੋਗੇ, ਉਨੀ ਤੁਹਾਡੀ ਚੜ੍ਹਾਈ ਹੋਊ, ਚੜ੍ਹਦੀ ਕਲਾ ਹੋਊ। ਦੇਖ ਲਿਓ ਪਰਤਿਆ ਕੇ ਜਿਹੜੇ ਪਰਿਵਾਰ ਇਹ ਕਰਦੇ ਆ ਨਾ ਗੱਲਾਂ, ਅਤੇ ਦੇਖ ਲਿਓ ਕਿਤੇ। ਪਹਿਲਾਂ ਮਾਤਾ ਆਪਦੇ ਘਰ ਵਾਲੇ ਦਾ ਨਾਂ ਨਹੀਂ ਸੀ ਬੁੜੀ ਲੈਂਦੀ ਹੁੰਦੀ, ਫਲਾਨੇ ਦੇ ਬਾਪੂ ਇੱਕ ਗੱਲ ਸੁਣਦੇ ਆ ਜੀ। ਪਹਿਲੀ ਗੱਲ ਤਾਂ ਪਹਿਲਾਂ ਘੁੰਡ ਕੱਢਦੀਆਂ ਹੁੰਦੀਆਂ ਸੀ, ਕਿੰਨਾ ਫਰਕ ਸੀ। ਅੱਜ ਤਾਂ ਯਾਰ ਪਤਾ ਨਹੀਂ ਕੀ ਕੀ ਬੋਲੀ ਜਾਂਦੀਆਂ, ਪਤਾ ਨਹੀਂ ਕਿੰਨੇ ਕੁ ਸ਼ਲੋਕ ਗਲਤ ਬੋਲ ਜਾਂਦੀਆਂ, ਬੰਦਾ ਜਰ ਲੈਂਦਾ। ਫਿਰ ਵੀ ਬੰਦਾ ਜਰਦਾ, ਚੁੱਪ ਕਰਕੇ ਲੰਘ ਜਾਂਦਾ, ਕਹਿੰਦਾ ਚਲੋ ਯਾਰ ਛੱਡ, ਕਲੇਸ਼ ਨਾ ਪੈ ਜੇ। ਪਰ ਉਹ ਕਲੇਸ਼ ਵਾਲੀ ਕਸਰ ਨਹੀਂ ਛੱਡਦੀ ਹੁੰਦੀ। ਇਹਨਾਂ ਦਾ ਜੇ ਇਹਨਾਂ ਰਿਸ਼ਤਿਆਂ ਦਾ ਆਪਾਂ ਸਤਿਕਾਰ ਕਰਨ ਲੱਗ ਜਾਈਏ ਨਾ, ਕਦੇ ਆਪਣੇ ਘਰੇ ਕਲੇਸ਼ ਨਹੀਂ ਪੈਂਦੇ। ਅਤੇ ਆਪਾਂ ਜੇ ਗੁਰਦੁਆਰੇ 'ਚ ਜਾਂਦੇ ਹਾਂ, ਉਹਨਾਂ ਦਾ ਵੀ ਪਿਆਰ ਕਰੋ, ਕਿਉਂ ਮੀਰਾਂ ਵਜ਼ੀਰਾਂ ਦਾ, ਜਿਹੜੇ ਆਪਣੇ ਵਜ਼ੀਰ ਆ ਗੁਰਦੁਆਰੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਕਰਦੇ ਆ, ਸਭ ਤੋਂ ਪਹਿਲਾਂ ਸਾਧ ਸੰਗਤ ਦਰਸ਼ਨ ਗੁਰੂ ਸਾਹਿਬ ਦੇ ਆਪਣਾ ਉਹ ਪਾਠੀ ਗ੍ਰੰਥੀ ਕਰਦਾ। ਆਪਾਂ ਜਾਂਦੇ ਹਾਂ ਨਾ ਗੁਰਦੁਆਰੇ ਮੱਥਾ ਟੇਕਣ ਵੀ ਮਹਾਰਾਜ ਦੇ ਦਰਸ਼ਨ ਕਰੀਏ, ਅਤੇ ਸਭ ਤੋਂ ਪਹਿਲਾਂ ਦਰਸ਼ਨ ਗ੍ਰੰਥੀ ਕਰਦਾ ਗੁਰੂ ਸਾਹਿਬ ਦੇ, ਜਦੋਂ ਉਹਨੂੰ ਪ੍ਰਕਾਸ਼ ਕਰਦਾ ਅਤੇ ਹੁਕਮਨਾਮਾ ਲੈਂਦਾ। ਐਡਾ ਵੱਡਾ ਬੰਦਾ ਵਜ਼ੀਰ ਗੁਰੂ ਦਾ, ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੀ ਪਹਿਲਾਂ ਉਹ ਕਰਦਾ, ਫਿਰ ਬਾਣੀ ਪੜ੍ਹਦਾ। ਤਾਂ ਕਹਿੰਦੇ ਆ ਵੀ ਬਾਬਾ ਬੁੱਢਾ ਜੀ ਦੀ ਪਦਵੀ 'ਤੇ ਬੈਠਾ ਹੋ, ਉਹਦਾ ਸਤਿਕਾਰ ਕਰੀਏ। ਅੱਗੇ ਪਹਿਲੇ ਤਾਂ ਬੁੜੇ ਦੱਸਦੇ ਹੁੰਦੇ ਸੀ ਵੀ ਤੂੰ ਨਹਾ ਕੇ ਆਉਣਾ ਨਾ ਕਦੇ ਦਮਦਮਾ ਸਾਹਿਬ ਤੋਂ, ਚਾਹੇ ਅੰਮ੍ਰਿਤਸਰ ਤੋਂ ਅਤੇ ਜਾਂ ਅਨੰਦਪੁਰ ਤੋਂ, ਅਤੇ ਆਪਣਾ ਸਾਰਾ ਪਰਿਵਾਰ ਉਹਦੇ ਪੈਰੀਂ ਹੱਥ ਲਾਉਂਦਾ ਹੁੰਦਾ ਸੀ ਵੀ ਇਸ਼ਨਾਨ ਕਰਕੇ ਆਇਆ ਇਹ, ਉੱਥੋਂ ਆਇਆ ਸਾਡੇ ਗੁਰੂਆਂ ਦੇ ਘਰ ਤੋਂ।
ਅਤੇ ਅੱਜ ਆਪਾਂ ਕਿੰਨਾ ਕੁ ਸਤਿਕਾਰ ਕਰਦੇ ਹਾਂ ਯਾਰ, ਇਹ ਨਹੀਂ ਪਤਾ ਕੀ ਬੋਲਦੇ ਆਏ ਨੂੰ, ਇਹ ਨਹੀਂ ਕਦੇ ਆ ਗਿਆ ਫਿਰ ਕੇ, ਆ ਗਿਆ ਫਿਰ ਕੇ, ਐਂ ਬੋਲਦੀਆਂ ਕਈ ਤਾਂ ਘਰੇ। ਜੇ ਉਹਦਾ ਆਏ ਦਾ ਸਤਿਕਾਰ ਹੋਵੇ, ਤੈਨੂੰ ਪਤਾ ਹੀ ਆ ਵੀ ਉਹ ਅਨੰਦਪੁਰ ਨੂੰ ਗਿਆ ਵਾ ਅਤੇ ਆਏ ਨੂੰ ਫਿਰ ਕੇ ਆਏ ਦੱਸਦੀ ਹੈ, ਅਤੇ ਫਿਰ ਤੇਰਾ ਉਹੋ ਜਿਹਾ ਸਤਿਕਾਰ। ਜਾਂ ਮੁੰਡੇ ਬੋਲਣ ਆਏ ਨੂੰ ਵੀ ਆ ਗਿਆ ਫਿਰ ਕੇ, ਜਾਂ ਆਪਾਂ ਕਹੀਏ ਕਿਸੇ ਨੂੰ ਵੀ ਕਿਉਂ ਆ ਗਿਆ ਫਿਰ ਕੇ, ਉਹ ਕਲੇਸ਼ ਹੀ ਪੈਣਗੇ। ਸਾਧ ਸੰਗਤ, ਸਤਿਕਾਰ ਕਰੋ ਯਾਰ ਇੱਕ ਦੂਜੇ ਦਾ, ਪ੍ਰੇਮ ਕਰੋ। ਇੰਨੀ ਆਪਣੇ ਕੋਲੇ ਹੈ ਨਹੀਂ ਉਮਰ ਜਿੰਨੀ ਆਪਾਂ ਕਿਸੇ ਨੂੰ ਦੁਖੀ ਕਰਕੇ ਅਤੇ ਆਪਾਂ ਟਾਈਮ ਲੰਘਾ ਲਈਏ। ਨਹੀਂ, ਜਿੰਨਾ ਕਿਸੇ ਨੂੰ ਖੁਸ਼ ਕਰਕੇ ਟਾਈਮ ਸੋਹਣਾ ਲੰਘਦਾ ਨਾ, ਓਨਾ ਦੁੱਖ ਦੇ ਕੇ ਨਹੀਂ ਲੰਘਦਾ। ਸਾਧ ਸੰਗਤ, ਦੇਖ ਲਿਓ ਕਿਤੇ ਕਿਸੇ ਨਾਲ ਗਲਤ ਬੋਲ ਕੇ ਅਤੇ ਕਿਸੇ ਨੂੰ ਠੀਕ ਬੋਲ ਕੇ ਦੇਖ ਲਿਓ, ਅਤੇ ਸਾਰੀ ਦਿਹਾੜੀ ਖੁਸ਼ੀ ਨਾਲ ਲੰਘਾਓਗੇ। ਕਿਸੇ ਨੂੰ ਇੱਕ ਸ਼ਬਦ ਵੀ ਗਲਤ ਬੋਲਿਆ ਗਿਆ ਨਾ ਕਿਤੇ, ਅਤੇ ਸਾਰੀ ਰਾਤ ਨਹੀਂ ਨੀਂਦ ਆਉਂਦੀ ਬੰਦੇ ਨੂੰ ਵੀ ਮੈਂ ਉਸ ਬੰਦੇ ਨੂੰ ਯਾਰ ਗਲਤ ਬੋਲ ਬੈਠਿਆ, ਨਹੀਂ ਕਹਿਣਾ ਸੀ ਮੈਂ ਇਹ ਗੱਲਾਂ, ਕਹਿ ਬੈਠਾ। ਕਹਿਣ ਤੋਂ ਪਹਿਲਾਂ ਉਹਨੂੰ ਤੋਲੋ, ਫਿਰ ਬੋਲੋ ਯਾਰ। ਕਿਸੇ ਨੂੰ ਗੱਲ ਕਹਿਣੀ ਵੀ ਹੈ ਨਾ, ਉਹਨੂੰ ਕਹਿਣ ਤੋਂ ਪਹਿਲਾਂ ਯਾਰ ਤੋਲ ਲਓ ਆਪਦੇ ਮਗਜ ਦੇ ਵਿੱਚ, ਦਿਮਾਗ 'ਚ, ਵੀ ਇਹ ਜੇ ਮੈਂ ਉਹਨੂੰ ਗੱਲ ਕਹਿ ਤੀ ਤਾਂ ਮੇਰੀ ਬਣਦੀ ਹੈ। ਚਾਹੇ ਭੈਣ ਆ, ਚਾਹੇ ਭਰਾ, ਚਾਹੇ ਕੋਈ ਵੀ ਰਿਸ਼ਤਾ ਯਾਰ, ਉਹਨੂੰ ਕਹਿਣ ਤੋਂ ਪਹਿਲਾਂ ਸੋਚੋ ਦਿਮਾਗ ਨਾਲ, ਕਦੇ ਘਰ ਦੇ ਵਿੱਚ ਰੌਲੇ ਨਹੀਂ ਪੈਂਦੇ। ਜਦੋਂ ਬਿਨਾਂ ਸੋਚੇ ਸਮਝੇ ਆਪਾਂ ਲੱਗ ਜਾਂਦੇ ਨਾ ਬੋਲਣ ਬਿਤੋਂ ਵੱਧ, ਬਾਹਲਾ ਬੋਲਣਾ ਵੀ ਮਾੜਾ ਅਤੇ ਬਾਹਲੀ ਚੁੱਪ ਵੀ ਮਾੜੀ ਆ ਅਤੇ ਬਾਹਲੀ ਧੁੱਪ ਵੀ ਮਾੜੀ ਆ। ਐਂ ਕਰਕੇ ਇਹ ਜਿਹੜੇ ਰੌਲੇ ਨਿਭਦੇ ਆ, ਐਂ ਨਿਭਦੇ ਆ, ਐਂ ਹੁੰਦੇ ਆ। ਇਹਨਾਂ ਦਾ ਜੇ ਸਤਿਕਾਰ ਕਰਾਂਗੇ ਚੰਗਾ ਟਾਈਮ ਲੰਘ ਜਾਂਦਾ, ਜੇ ਬੇਕਦਰੀ ਕਰਾਂਗੇ ਤਾਂ ਸਾਧ ਸੰਗਤ ਬੇਕਦਰੀ ਆਪਣੀ ਵੀ ਉਵੇਂ ਹੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।